ਮਾਲ ਕਣਕ ਵੇਸਟ ਪਈ ਜੀ।
ਠੀਕ ਹੈ, ਇੱਥੋਂ ਪੈਂਦਾ ਹੈ। ਤੇ ਪਹਿਲਾਂ ਕੀ ਕੀ ਨਿਕਲਦਾ ਚੋਂ?
ਇਹਦੇ ਚ ਨਿਕਲਦਾ ਵੀਰੇ ਜਮਾਂ ਇਹਨੇ ਜਿਹੜੇ ਟੁੱਟੇ ਦਾਣੇ ਹੁੰਦੇ ਆ, ਜਿਵੇਂ ਕੋਈ ਦਾਣਾ ਕੰਬਾਈਨ ਨੇ ਭੰਨਤਾ ਜਾਂ ਹਾਂ, ਉਸ ਤੋਂ ਬਾਅਦ ਇਹਦੇ ਚ ਜਮਾਂ ਮੱਖੀਆਂ ਮੋਟੀਆਂ ਜਾਂ ਕੋਈ ਡੱਕਰੇ ਡੁੱਕਰੇ ਹੁੰਦੇ ਆ, ਆਹ ਚੀਜ਼ ਆ ਗਈ।
ਠੀਕ ਹੈ, ਇਹ ਆ ਗਿਆ। ਹਾਂ, ਅੱਛਾ, ਉਹ ਚੀਜ਼ਾਂ, ਹਾਂ ਠੀਕ ਹੈ, ਠੀਕ ਹੈ ਜੀ।
ਤੇ ਕੋਈ ਨਦੀਨਾ ਤੇ ਆਹ ਆ ਗਏ ਜਮਾਂ ਜਿਹੜੇ ਮਾਜੂ ਦਾਣੇ ਹੁੰਦੇ ਆ।
ਜੋ ਰਿਜੈਕਟ ਕੀਤੇ ਦਾਣੇ ਹੁੰਦੇ ਹੈਗੇ ਅੰਡਰ ਸਾਈਜ਼, ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਠੀਕ ਹੈ,
ਹਾਂ ਨਾ, ਇਹਨੂੰ ਅੰਡਰ ਸਾਈਜ਼ ਕਹਿ ਦਿੰਦੇ ਆ। ਬਸ ਮਾਜੂ ਆਪਣੇ ਇਹ ਹਰੇ ਤਾਂ ਹੋ ਜਾਂਦੇ ਆ, ਖੁਰਾਕ ਖਾਈ ਜਾਂਦੇ ਆ, ਝਾੜ ਤੇ ਇਹੀ ਇਫੈਕਟ ਪਾਉਂਦੇ ਆ ਜ਼ਿਆਦੇ। ਤੇ ਇਹਦੇ 'ਚ ਜੇ ਕੋਈ ਜਿਹੜਾ ਰਹਿ ਗਿਆ, ਉਹ ਹਵਾ ਨੇ ਉਰੇ ਚੱਕ ਕੇ ਕੱਢ ਦੇਣਾ, ਇਹਦੇ 'ਚ ਕੋਈ ਦਾਣਾ ਜਾਂ ਹੋਰ ਆ।
ਠੀਕ ਹੈ ਬਾਈ, ਠੀਕ ਹੈ।
ਉਰੇ ਵੀਰੇ ਫਾਈਨਲ ਨਿਕਲਦਾ।
ਤੇ ਫਾਈਨਲ ਕਣਕ ਇੱਥੇ ਆ ਹੈ।
ਹਾਂ, ਇਹ ਪੰਜਵੇਂ ਗੱਟਾ ਇਹ ਨਿਕਲਦਾ, ਚਾਰ ਪਿੱਛੇ ਵੇਸਟ ਤੇ ਲੱਗਦੇ ਆ। ਆ ਚੈੱਕ ਕਰ, ਜਮਾ ਥੈਲੀ ਵਰਗੇ ਵੀ ਆ।
ਠੀਕ ਆ ਬਾਈ, ਠੀਕ ਹੈ। ਤੇ ਇਹ ਬਾਈ ਕਹਿੰਦੇ ਸਾਰੇ ਪਿੰਡਾਂ ਦੇ ਵਿੱਚ ਜਾ ਸਕਦੇ, ਜਿਵੇਂ ਚਰਨਜੀਤ ਹੁਰੀਂ ਕਹਿੰਦੇ ਵੀ ਕਹਿੰਦੇ ਕਣਕ ਢੋਲਾਂ 'ਚ ਪਾਉਣ ਦਾ ਸਮਾਂ ਆ ਗਿਆ, ਤੇ ਬਜੀਦਕਿਆਂ ਤੋਂ ਚੱਲ ਕੇ ਬਾਈ ਚਰਨਜੀਤ ਗਰੇਵਾਲ ਹੁਰੀਂ ਤੇ ਸੇਮਾ ਲੌਂਗੋਵਾਲ ਆਏ ਨੇਗੇ। ਚਰਨਜੀਤ, ਇਹਦਾ ਕੀ ਫਾਇਦਾ ਮਸ਼ੀਨ ਜੀ ਦਾ?
ਇਹਦਾ ਬਾਈ ਬਹੁਤ ਵਧੀਆ ਬੀ ਦੀ ਬਹੁਤ, ਜਿਵੇਂ ਬੀ ਅੱਗੇ ਮੱਖੀ ਆਉਂਦੀ ਹੈਗੀ, ਮੱਖੀ ਦੀ ਕੋਈ ਸਮੱਸਿਆ ਨਹੀਂ ਆਉਂਦੀ ਐ ਪੂਰੀ ਸਾਨ।
ਹਾਂ ਠੀਕ ਹੈ, ਜਿਵੇਂ ਇਹ ਆਪਾਂ ਕਹੀਏ ਵੀ, ਹਾਂ ਹਾਂ ਹਾਂ
ਜਿਵੇਂ ਪੀਣਾ ਕਰਕੇ ਨਹੀਂ ਹੁੰਦਾ ਆਪਣਾ, ਪੀਣਾ ਕਣਕ ਕਣਕ ਨੂੰ ਉਹ ਕਰ ਦਿਆਂਗੇ, ਉਵੇਂ ਕਰਦੀ ਹੈ ਮਸ਼ੀਨ।
ਠੀਕ ਹੈ। ਮੰਨ ਲਾ ਵੀ ਜਿਵੇਂ ਬਾਈ ਆਹ ਕਣਕ ਪਈ ਆ ਹਨਾ, ਤੇ ਆਹ ਮਣੀ ਬਾਈ ਇਹ ਤੋਂ ਆਪਾਂ ਜਾਣਕਾਰੀ ਲੈਂਦੇ ਆ।
ਹਾਂ ਹਾਂ,
ਤੇ ਮਣੀ ਉਰੋਂ ਦੀ ਪੈਂਦੀ ਆ ਬਾਈ ਉਰੇ ਹੈ?
ਹਾਂਜੀ ਬਾਈ, ਇੱਥੋਂ ਪੈ ਜਾਂਦਾ ਮਾਲ, ਕਣਕ ਵੇਸਟ ਪਈ ਜੀ।
ਠੀਕ ਹੈ, ਇੱਥੋਂ ਪੈਂਦਾ ਹੈ। ਤੇ ਪਹਿਲਾਂ ਕੀ ਕੀ ਨਿਕਲਦਾ ਚੋਂ?
ਇਹਦੇ ਚ ਨਿਕਲਦਾ ਵੀਰੇ ਜਮਾਂ ਇਹਨੇ ਜਿਹੜੇ ਟੁੱਟੇ ਦਾਣੇ ਹੁੰਦੇ ਆ, ਜਿਵੇਂ ਕੋਈ ਦਾਣਾ ਕੰਬਾਈਨ ਨੇ ਭੰਨਤਾ ਜਾਂ ਹਾਂ, ਉਸ ਤੋਂ ਬਾਅਦ ਇਹਦੇ ਚ ਜਮਾਂ ਮੱਖੀਆਂ ਮੋਟੀਆਂ ਜਾਂ ਕੋਈ ਡੱਕਰੇ ਡੁੱਕਰੇ ਹੁੰਦੇ ਆ, ਆਹ ਚੀਜ਼ ਆ ਗਈ।
ਠੀਕ ਹੈ, ਇਹ ਆ ਗਿਆ। ਹਾਂ, ਅੱਛਾ, ਉਹ ਚੀਜ਼ਾਂ, ਹਾਂ ਠੀਕ ਹੈ, ਠੀਕ ਹੈ ਜੀ।
ਤੇ ਕੋਈ ਨਦੀਨਾ ਤੇ ਆਹ ਆ ਗਏ ਜਮਾਂ ਜਿਹੜੇ ਮਾਜੂ ਦਾਣੇ ਹੁੰਦੇ ਆ।
ਜੋ ਰਿਜੈਕਟ ਕੀਤੇ ਦਾਣੇ ਹੁੰਦੇ ਹੈਗੇ ਅੰਡਰ ਸਾਈਜ਼, ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਠੀਕ ਹੈ,
ਹਾਂ ਨਾ, ਇਹਨੂੰ ਅੰਡਰ ਸਾਈਜ਼ ਕਹਿ ਦਿੰਦੇ ਆ। ਬਸ ਮਾਜੂ ਆਪਣੇ ਇਹ ਹਰੇ ਤਾਂ ਹੋ ਜਾਂਦੇ ਆ, ਖੁਰਾਕ ਖਾਈ ਜਾਂਦੇ ਆ, ਝਾੜ ਤੇ ਇਹੀ ਇਫੈਕਟ ਪਾਉਂਦੇ ਆ ਜ਼ਿਆਦੇ। ਤੇ ਇਹਦੇ 'ਚ ਜੇ ਕੋਈ ਜਿਹੜਾ ਰਹਿ ਗਿਆ, ਉਹ ਹਵਾ ਨੇ ਉਰੇ ਚੱਕ ਕੇ ਕੱਢ ਦੇਣਾ, ਇਹਦੇ 'ਚ ਕੋਈ ਦਾਣਾ ਜਾਂ ਹੋਰ ਆ।
ਠੀਕ ਹੈ ਬਾਈ, ਠੀਕ ਹੈ।
ਉਰੇ ਵੀਰੇ ਫਾਈਨਲ ਨਿਕਲਦਾ।
ਤੇ ਫਾਈਨਲ ਕਣਕ ਇੱਥੇ ਆ ਹੈ।
ਹਾਂ, ਇਹ ਪੰਜਵੇਂ ਗੱਟਾ ਇਹ ਨਿਕਲਦਾ, ਚਾਰ ਪਿੱਛੇ ਵੇਸਟ ਤੇ ਲੱਗਦੇ ਆ। ਆ ਚੈੱਕ ਕਰ, ਜਮਾ ਥੈਲੀ ਵਰਗੇ ਵੀ ਆ।
ਠੀਕ ਆ ਬਾਈ, ਠੀਕ ਹੈ। ਤੇ ਇਹ ਬਾਈ ਕਹਿੰਦੇ ਸਾਰੇ ਪਿੰਡਾਂ ਦੇ ਵਿੱਚ ਜਾ ਸਕਦੇ, ਜਿਵੇਂ ਚਰਨਜੀਤ ਹੁਰੀਂ ਕਹਿੰਦੇ ਵੀ ਪਿੰਡ ਲੈ ਕੇ ਜਾਣਾ। ਤੇ ਚਰਨਜੀਤ, ਕਿੰਨੇ ਕੁ ਘਰ ਇਕੱਠੇ ਹੋ ਗਏ ਮੰਨ ਲਓ ਵੀ ਮੰਗਵਾ ਰਹੇ ਹੋ ਬਾਈ ਹੋਰਾਂ ਨੂੰ?
ਇਹ ਤੋਂ ਘੱਟੋ ਘੱਟ ਦਸ ਕਰ।
ਦਸ ਘਰ ਹੈ, ਠੀਕ ਹੈ।
ਹੂੰ ਹੂੰ ਪੰਜ ਸੌ ਕੁਇੰਟਲ ਕਣਕ,
ਮੰਨ ਲਾ ਵੀ ਕਿੰਨੀ?
ਸੌ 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 ਕੁਆਂਟਲ।
ਹਾਂ ਨਹੀਂ, ਪੰਜ ਸੌ ਕੁਇੰਟਲ ਆ ਗਈ।
ਠੀਕ ਹੈ, ਤੇ ਮੰਨ ਲਾ ਪੰਜ ਸੌ ਕੁਇੰਟਲ ਵਾਂਗੂ ਕਣਕ ਹੋ ਜੂ ਤੁਹਾਡੀ।
ਹਾਂ ਹਾਂ, ਦਸ ਘਰਾਂ। ਹਾਂ ਹਾਂ ਹਾਂ,
ਠੀਕ ਹੈ, ਜਿਵੇਂ ਤੂੰ ਆਪ ਬਾਈ ਮੰਨ ਲਾ ਘਰੇ ਤੁਸੀਂ ਬਹੁਤ ਰੱਖਦੇ ਹੋ ਕਣਕ ਹਨਾ, ਜਿਵੇਂ ਪਸ਼ੂਆਂ ਪਸ਼ੂਆਂ ਦਾ ਹੋਵਾਗਾ, ਠੀਕ ਹੈ, ਉਸ ਹਿਸਾਬ ਤੇ ਬਿਲਕੁਲ ਜੀ।
ਹੂੰ ਹੂੰ ਹੂੰ
ਬਾਈ ਹੁਣ।
ਤੇ ਵੈਸੇ ਬਾਈ ਮੰਨ ਲਾ ਜਿਵੇਂ ਤੁਹਾਡਾ ਉਹ ਹੁੰਦਾਗਾ ਵੀ ਤੁਸੀਂ ਕਿਸੇ ਪਿੰਡ 'ਚ ਜਾਣਾ ਹੋਵੇ ਤਾਂ ਘੱਟੋ ਘੱਟ ਤੁਹਾਡੀ ਰਿਕੁਆਇਰਮੈਂਟ ਕੀ ਹੈ?
ਹਾਂਜੀ ਬਾਈ, ਸੌ ਕੁਆਂਟ ਸੌ ਕੁਆਂਟਲ ਦੀ ਵੀਰੇ।
ਸੌ ਕੁਇੰਟਲ ਦੀ। ਠੀਕ ਹੈ, ਤਾਂ ਹੀ ਤੁਸੀਂ ਕਿਹਾ ਵੀ ਸੌ ਕੁਇੰਟਲ ਹੈ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ, ਕਿਉਂ ਜਦੋਂ ਸੇਮੇ ਗੱਲ ਚਲੀ ਜਾਂਦੀ ਤਾਂ ਬਾਈ ਨੇ ਇਹੀ ਗੱਲ ਕਹੀ ਤੀ ਵੀ ਸੌ ਕੁਇੰਟਲ ਹੋਵੇ, ਪਰ ਚਰਨਜੀਤ ਕਹਿੰਦਾ ਵੀ ਸਾਡੇ ਵੀ ਤੁਹਾਡੀ ਬਾਈ ਮੰਨ ਲਾ ਵੀ ਦਸ ਬਾਰਾਂ ਘਰਾਂ ਦੀ ਪੰਜ ਸੌ ਕੁਇੰਟਲ ਹੋ ਜਾਊਗੀ।
ਹਾਂਜੀ। ਹਾਂ, ਹਾਂਜੀ ਹਾਂਜੀ। ਤੁਹਾਡੀ ਬਾਹਲੀ।
ਹਾਂ ਦਸ, ਹਾਂ ਜਿਵੇਂ ਸਮਝ ਲਓ ਪੰਜਾਹ ਪੰਜਾਹ ਕੁਇੰਟਲ ਲਾ ਲਓ।
ਬਿਲਕੁਲ ਬਿਲਕੁਲ, ਹਾਂ, ਕਿਉਂ ਜਿਹੜੇ ਬੰਦੇ ਕੋਲੇ ਮੰਨ ਲਾ ਵੀ ਪੱਚੀ ਤੀਹ ਡੰਗਰ ਨੇਗੇ ਹਨਾ,
ਹਾਂ ਤੇ ਦਸ
ਹਾਂਜੀ, ਹਾਂ, ਹਾਂਜੀ।
ਤੇ ਸਾਰੇ ਬੰਦਿਆਂ ਕੋਲੇ ਮੰਨ ਲਾ ਵੀ ਤੁਹਾਡੇ ਗਰੇਵਾਲਾਂ ਦੇ ਭਰਾਵੋ ਪਾਕਿਸਤਾਨ ਤੋਂ ਆ ਕੇ ਜ਼ਮੀਨਾਂ ਜਮੂਨਾਂ ਤੁਹਾਨੂੰ ਸਰਕਾਰ ਨੇ ਖੁੱਲੀਆਂ ਦੇ ਦਿੱਤੀਆਂ ਚਰਨਜੀਤ ਹੈ ਹੈ ਸਿਮੇ?
ਨਹੀਂ ਨਹੀਂ ਨਹੀਂ, ਇਹ ਤਾਂ
ਖੁੱਲੀ ਤਾਂ ਕਾਹਨੂੰ ਹੁੰਦੀ ਹੈ
ਹਾਂ ਸਹੀ ਗੱਲ
ਇੱਕ
ਵੈਸੇ, ਰੱਖਦਾ ਹੈਗਾ ਜਿਹੜਾ ਵੀ ਕੋਈ ਰੱਖਦਾ, ਵੱਧ ਰੱਖਦਾ, ਜਿਵੇਂ ਕਿਸੇ ਨੇ ਹੁਣ ਲੋਕ ਕਈ ਘੱਟ ਰੱਖਦੇ ਨੇਗੇ ਕਣਕ।
ਹੈ, ਹਾਂ ਬਿਲਕੁਲ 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 ਸਹੀ ਗੱਲ ਹੈ।
ਇੱਕ
ਚਲੋ ਅਸੀਂ
ਬ
ਸੁੱਖੀ ਆਪਣੇ ਕੋਲੇ ਵੀਰੇ ਮਸ਼ੀਨ ਆ ਮੱਕੀ ਵਾਲੀ, ਉਹ ਪਿੱਛੇ ਪੋਸਟਰ ਲੱਗਿਆ ਹੋਇਆ ਹੈਗਾ, ਉਹਦੇ ਦਿਖਾ ਵੀ ਦਿਓ, ਸਮੇਤ ਕਰਕੇ ਕੱਢਦੀ ਆ ਉਹ ਨਾਲ।
ਠੀਕ ਹੈ ਬਾਈ। ਅੱਛਾ, ਆ ਜਾਓ ਮਾੜਾ ਜਿਹਾ ਉਹ ਵੀ ਦੇਖ ਲਈਏ ਬਾਈ। ਬਾਈ ਕੋਲੇ ਮਸ਼ੀਨ ਆ ਗਈ ਤੇ ਚਹਾਨ ਮੱਕੀ ਥ੍ਰੈਸ਼ਰ ਤੇ ਬੀਜ ਗ੍ਰੇਡਿੰਗ ਅਸੀਂ ਸਮੇਤ ਪੜਦਾ ਪਿਓ।
ਆਹ ਮਸ਼ੀਨ ਆ ਜੀ ਉਹ ਸਮੇਤ ਪੜਦੇ। ਇਹ ਤੁਹਾਡੇ ਪਿੰਡ ਵੀ ਆਪਾਂ ਪਿਛਲੇ ਸਾਲ ਵੀ ਕੱਢ ਕੇ ਆਏ ਸੀਗੇ, ਐਤਕੀ ਵੀ ਗਿਆ ਪ੍ਰਧਾਨ ਕੋਲੇ।
ਠੀਕ ਹੈ, ਠੀਕ ਹੈ,
ਤੇ ਇਹ ਸਮੇਤ ਪੜਦੇ ਬਸ, ਹੋਰ ਇਹਦੇ 'ਚ ਛੱਲੀਆਂ ਪਾਈ ਜਾਂਦੇ ਆ ਬੰਦੇ, ਤੇ ਇਹ ਦਾਣੇ ਕੱਢ ਕੇ ਸਿੱਧਾ ਟਰਾਲੀ 'ਚ ਪਾਈ ਜਾਂਦੀ ਰਹਿੰਦੀ ਆ।
ਠੀਕ ਹੈ, ਸਿੱਧਾ ਟਰਾਲੀ 'ਚ ਹੈ।
ਹਾਂਜੀ ਹਾਂ, ਇਹਦਾ ਵੀਰੇ ਛੇ ਸੌ ਰੁਪਏ ਵਿੱਘਾ ਹੁੰਦਾ।
ਠੀਕ ਹੈ, ਇਹਦਾ ਕੀ ਖਰਚਾ ਲੈਂਦੇ ਹੋ ਬਾਈ? ਛੇ ਸੌ ਰੁਪਏ ਵਿੱਗੇ ਦਾ ਹੈ।
ਹਾਂ, ਬਾਕੀ ਦਾਣਿਆਂ ਦੇ ਹਿਸਾਬ ਨਾਲ ਜਿਹੀ ਜੀ ਅਗਲੇ ਦੀ ਮੱਕੀ ਹੁੰਦੀ ਆ, ਉਹ ਜਿਹਾ ਚੱਲ ਆਪਣੇ ਜ਼ਿਮੀਂਦਾਰ ਭਰਾਵਾਂ ਨਾਲੋਂ ਮੈਂ ਐਡਜਸਟਮੈਂਟ ਕਰ ਲੈਂਦੇ ਆ। ਕਈ ਥੋੜ੍ਹੀ ਵੀ ਹੁੰਦੀ ਆ, ਕਈ ਕੋਲ ਜ਼ਿਆਦਾ ਹੁੰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਭਰਾਵੋ ਬਾਈ ਦਾ ਨੰਬਰ ਹੈਗਾ।
ਹਾਂਜੀ ਹਾਂ,
ਤੇ ਬਾਈ ਲੌਂਗੋਵਾਲ ਤੋਂ ਮੰਨ ਲਾ ਵੀ ਤੁਸੀਂ ਕਿੰਨੀ ਕੁ ਕਿਲੋਮੀਟਰ ਤੱਕ ਜਾ ਸਕਦੇ ਹੋਗੇ?
ਆਪਣਾ ਵੀਰੇ ਪੰਜਾਹ ਕਿਲੋਮੀਟਰ ਦਾ ਰੇਡੀਅਸ ਆ।
ਪੰਜਾਹ ਕਿਲੋਮੀਟਰ ਦਾ ਹੈ।
ਹਾਂ, ਜੇ ਬੰਦੇ ਨੇ ਕਿਸੇ ਨੇ ਦੂਰ ਵਾਲੇ ਨੇ ਬੁਲਾਉਣਾ ਵੀ ਆਪਾਂ ਨੂੰ ਪਹਿਲਾਂ, ਜਿਵੇਂ ਹੁਣ ਮੂਹਰੇ ਜਦੋਂ ਬੀਜ ਦਾ ਕੰਮ ਚੱਲੂਗਾ, ਉਦੋਂ ਸਤੰਬਰ 'ਚ ਅਗਸਤ 'ਚ ਪਹਿਲਾਂ ਸ਼ੁਰੂ 'ਚ ਬੰਦਾ ਬੁਲਾ ਲੇ ਦੂਰ, ਤਾਂ ਆਪਾਂ ਦੂਰ ਕੱਢ ਸਕਦੇ ਹਾਂ।
ਹਾਂ, ਤਾਂ ਪਹਿਲਾਂ ਦੱਸ ਸਕਦੇ ਆ ਹੈ।
ਹਾਂ, ਉਸ ਤੋਂ ਬਾਅਦ ਤਾਂ ਆਪਣੇ ਲੋਕਲ ਕੰਮ ਚੱਲ ਪੈਂਦਾ।
ਠੀਕ ਹੈ, ਬਿਲਕੁਲ। ਤੇ ਬਾਈ ਜੇ ਗੱਲ ਕਰੀਏ ਵੀ ਜੇ ਇਹਦਾ ਖਰਚਾ ਜਿਵੇਂ ਤੁਸੀਂ ਕਹਿੰਦੇ ਵੀ ਇੱਕ ਸੌ ਤੀਹ ਰੁਪਏ ਕੁਇੰਟਲ ਦਾ ਖਰਚਾ ਹੈਗਾ, ਠੀਕ ਹੈ।
ਹਾਂਜੀ ਬਾਈ ਹਾਂਜੀ।
ਤੇ ਜਿਹੜੀ ਆਹ ਚੀਜ਼ ਹੈਗੀ ਇਹ ਤਾਂ ਨਹੀਂ ਤੁਸੀਂ ਲਿਆਉਂਦੇ ਹੈਗੇ ਜਿਵੇਂ ਵੇਸਟੇਜ ਵਗੈਰਾ
ਨਾ ਨਾ ਵੀਰੇ, ਆਪਾਂ ਕੁਛ ਨਹੀਂ ਬੰਦੇ ਤੋਂ ਲੈਣਾ। ਜਦੋਂ ਬਾਗੇ ਅਗਲੇ ਦੀ ਕਣਕ ਜਿੰਨੀ ਵੇਸਟੇਜ ਨਿਕਲ ਗਈ ਉਹ ਵੀ ਅਗਲੇ ਕੋਲ।
ਸਾਰਾ ਉਹਨੂੰ ਆਹ ਕਣਕ ਇਹ ਵੀ ਨੂੰ ਹੈ, ਕੋਈ ਆਉਣ ਜਾਣ ਦਾ ਕਿਰਾਇਆ ਅੱਡ?
ਹਾਂ, ਬਾਕੀ ਸਾਰਾ ਆਪਾਂ ਕੁਛ ਨਹੀਂ ਲੈਣਾ ਹੋਰ। ਹਾਂ, ਉਹ ਵੀਰੇ ਜੇ ਬਾਹਲੀ ਥੋੜ੍ਹੀ ਤੇ ਜਾ ਰਹੇ ਹਾਂ ਕਿਤੇ ਤਾਂ ਹੁੰਦਾ ਨਹੀਂ, ਅਦਰਵਾਈਜ਼ ਸੌ ਕੁਆਂਟਲ ਦੀ ਰਿਕੁਆਇਰਮੈਂਟ ਅਗਲਾ ਪੂਰੀ ਕਰਦਾ ਪੰਜ ਸੱਤ ਘਰ ਇਕੱਠੇ ਹੋ ਕੇ, ਫਿਰ ਉਹ ਦਿਹਾੜੀ ਦਾ ਫਿਰ ਆਉਣ ਜਾਣ ਦਾ ਕੋਈ ਖਰਚਾ ਨਹੀਂ।
ਹਾਂ ਹਾਂ, ਫੇਰ ਕੋਈ ਉਹ ਨਹੀਂ ਕਰਦੇ।
ਹਾਂ, ਤੁਸੀਂ ਆਪ ਹੀ ਸਿਆਣੇ ਹੋ, ਰਸਤੇ ਦਾ ਤੇਲ ਬਹੁਤ ਮੱਚਦਾ ਨਾਲੇ।
ਬਿਲ ਬਿਲਕੁਲ ਬਾਈ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ,
ਤੇ ਇਹਦੇ ਆਪਾਂ ਜੇ ਗੱਲ ਕਰੀਏ ਬਾਈ ਫਾਇਦੇ ਕੀ ਕੀ ਨੇ, ਮੰਨ ਲਾ ਵੀ ਉਸ ਤੋਂ ਬਾਅਦ ਮੈਂ ਦੱਸੂ ਲੋਕਾਂ ਨੂੰ, ਤੁਸੀਂ ਆਪਦੇ ਹਿਸਾਬ ਨਾਲ ਕੀ ਮੰਨਦੇ ਹੋ?
ਫਾਇਦੇ ਬ੍ਰਦਰ ਇੱਕ ਤਾਂ ਪਹਿਲਾਂ ਇਹ ਆ ਵੀ ਜਿਵੇਂ ਆਪਾਂ ਥੈਲੀ ਦਾ ਬੀਜ ਲਿਆ ਕੇ ਸਾਰੇ ਕਿਸਾਨਾਂ ਨੇ ਦੇਖਿਆ ਹੋਇਆ, ਜਦੋਂ ਆਪਾਂ ਬੀਜਦੇ ਆ ਉਹ 'ਚ ਦੋ ਮਣ ਤਿੰਨ ਮਣ ਦਾ ਝਾੜ ਦਾ ਤਾਂ ਊਂ ਹੀ ਫਰਕ ਪੈਂਦਾ।
ਹਾਂ ਹਾਂ, ਉਹੀ ਫਰਕ ਪੈ ਜਾਂਦਾ।
ਪਹਿਲੀ ਗੱਲ ਤਾਂ ਇਹ ਆ ਗਈ ਵੀ ਝਾੜ ਦਾ ਫਰਕ ਪੈਂਦਾ।
ਹਾਂ ਬਿਲਕੁਲ, ਬਿਲਕੁਲ,
ਦੂਜਾ ਨੰਬਰ ਨਦੀਨਾਂ ਦੇ ਬੀਜ ਨਿਕਲ ਜਾਂਦੇ ਆ, ਗੁੱਲੀ ਡੰਡਾ ਆਪਾਂ ਤੋਂ ਨਹੀਂ ਮਰਦੇ ਹੀ ਨਹੀਂ, ਭੱਜੇ ਫਿਰਦੇ ਆ ਕਿਉਂਕਿ ਨਾਲ ਬਿਜਾਈ ਹੋ ਜਾਂਦੀ ਆ।
ਮਰਦਾ ਹੀ ਨਹੀਂ। ਹਾਂ
ਹੁਣ ਇੱਥੇ ਕੀ ਆ ਸਾਰੇ, ਕਿਉਂਕਿ ਸਾਰਾ ਬੀਜ ਦੀ ਖੇਡ ਆ, ਜੇ ਬੀਜ ਵਧੀਆ ਹੋਊਗਾ ਆਪਣਾ ਤਾਂ
ਬਿਲਕੁਲ, ਬਿਲਕੁਲ ਬਾਈ, ਬਿਲਕੁਲ। ਹੂੰ, ਮੰਨ ਲਾ ਇਹ ਪੂਰੇ ਵਧੀਆ ਦਾਣੇ ਮੋਟੇ ਆਏ, ਜਿਹਨੂੰ ਲੋਕ ਕਹਿੰਦੇ ਆ ਵੀ ਬਦਾਮਾਂ ਵਰਗੀ ਕਣਕ ਮੰਨ ਲਾ ਇਹਤੇ ਆਉਂਦੀ ਆ, ਹਨਾ।
ਪੂਰੇ ਜੀ ਪੂਰੇ। ਹਾਂਜੀ ਹਾਂ,
ਬਿਲਕੁਲ, ਜਮਾ ਪੂਰਾ ਜਿਹੜਾ ਹੈਵੀ ਦਾਣਾ ਗਾ ਉਹ ਉਰੇ ਤੱਕ ਪਹੁੰਚਦਾ।
ਉਹੀ ਆਉਣਾ ਵੀਰੇ। ਇਹਦਾ ਸਾਰਾ ਕੰਮ ਵੀਰੇ ਹਵਾ ਨਾਲ ਹੈ, ਇਹ ਇਕੱਲੇ ਝਾਰਨੇ ਨਹੀਂ ਮਸ਼ੀਨ ਦੇ ਵਿੱਚ ਲੱਗੇ ਹੁੰਦੇ ਇਹਦੇ 'ਚ।
ਠੀਕ ਹੈ,
ਇਹ ਸਪੈਸ਼ਲ ਗ੍ਰੇਡਰ ਤੇ ਹੁੰਦਾਗਾ, ਜਿਹੜਾ ਆਪਾਂ ਥੈਲੀ ਵਾਲਾ ਬੀਜ ਬਣ ਲਿਆਉਣੇ ਆ ਬਾਜ਼ਾਰੋਂ, ਉਹ ਇਸੇ ਨਾਲ ਹੀ ਤਿਆਰ ਹੁੰਦਾ ਭਰਾਵਾ।
ਹਾਂ ਹਾਂ, ਉਹ ਇਸੇ ਚੀਜ਼ਾਂ ਤੇ ਗ੍ਰੇਡਿੰਗ ਹੋਇਆ ਹੁੰਦਾਗਾ, ਇਹ ਬੀਜ ਗ੍ਰੇਡਰ ਹੈਗਾ ਮੰਨ ਲਓ।
ਹਾਂਜੀ ਹਾਂ,
ਤੇ ਭਰਾਵੋ ਬਾਕੀ ਫਿਰ ਜਿਹੜੀਆਂ ਆਹ ਚੀਜ਼ਾਂ ਰਹਿ ਗਈਆਂ, ਇਹਨੂੰ ਤੁਸੀਂ ਦਾਣੇ ਦੂਣੇ ਵਾਸਤੇ ਬੰਦਾ ਵਰਤ ਸਕਦਾ, ਹਨਾ।
ਹਾਂਜੀ ਹਾਂ, ਦਾਣੇ ਵਾਸਤੇ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਜਿਵੇਂ ਆਪਾਂ ਗੁੱਲੀ ਡੰਡਾ ਊਂ ਚਰਨਜੀਤ ਮੁੱਲ ਲੈਂਦੇ ਫਿਰਦੇ ਆਂਗੇ, ਉਹ ਚੀਜ਼ ਦਾ ਹੋਆ। ਬਿਲਕੁਲ ਜੀ। ਤੇ ਭਰਾਵੋ ਕਰ ਲਓ ਵੀਰ ਨੂੰ ਸੰਪਰਕ ਬਾਈ, ਧੰਨਵਾਦ ਹੋਊਗਾ, ਬਹੁਤ ਬਹੁਤ ਮਿਹਰਬਾਨੀ, thank you.